ਜਿਸਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੇ। ਜਿਸਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੇ।
ਤੇਰੀ ਸ਼ਰਨ ਚ ਜੋ ਕੋਈ ਆਵੈ, ਸਭ ਦੇ ਕਸ਼ਟ ਤੂੰ ਆਪ ਮਿਟਾਵੈਂ। ਤੇਰੀ ਸ਼ਰਨ ਚ ਜੋ ਕੋਈ ਆਵੈ, ਸਭ ਦੇ ਕਸ਼ਟ ਤੂੰ ਆਪ ਮਿਟਾਵੈਂ। ਕਿਰਪਾ ਸਭ ਤੇ ਆਪ ਬਣਾਵੈਂ।
ਸਦਾ ਸੁਖੀ ਵਸੇ ਉਹ ਪਰਾਣੀ, ਸਤ ਦਾ ਨਾਮ ਜੋ ਗਾਵੇ।
ਜਿਸਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੇ। ਜਿਸਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੇ। ਰਾਜੇ ਨੂੰ ਕਦ ਮੰਗਣ ਲਾ ਦੇ, ਕਦ ਤੂੰ ਕਿਸ ਨੂੰ ਰਾਜ ਥਮਾ ਦੇ। ਤੂੰ ਹੀ ਜਾਣੇ ਮਾਇਆ ਤੇਰੀ, ਕਦ ਤੂੰ ਆਮ ਤੋਂ ਖਾਸ ਬਣਾ ਦੇ, ਕਦ ਤੂੰ ਆਮ ਤੋਂ ਖਾਸ ਬਣਾ ਦੇ।
ਡੁੱਬਦੀ ਬੇੜੀ ਵੀ ਪਾਰ ਲਗਾਵੇ, ਜੇ ਤੂੰ ਸਤਿਗੁਰ ਚਾਵੇ।
ਜਿਸਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੇ। ਜਿਸਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਆਉਣਾ ਆਪਣੇ ਭਾਗਾਂ ਦਾ, ਜਾਣਾ ਆਪਣੇ ਭਾਗਾਂ ਦਾ, ਨੀਅਤ ਕਿਉਂ ਮਾੜੀ ਕਰਨੀ ਜਦ ਖਾਣਾ ਆਪਣੇ ਭਾਗਾਂ ਦਾ।
ਤੇਰੀ ਲੀਲਾ ਨਿਆਰੀ ਐ, ਤੂੰ ਸਾਂਭੀ ਦੁਨੀਆ ਸਾਰੀ ਐ, ਤੇਰੇ ਕਰਕੇ ਚੱਲੀ ਜਾਂਦੀ ਸਾਡੀ ਦੁਨੀਆਦਾਰੀ ਐ।
ਤੂੰ ਦੁੱਖ ਭੰਜਨ, ਤੂੰ ਸੁਖ ਦਾਤਾ, ਤੂੰ ਹੀ ਪਿਤਾ ਏ, ਤੂੰ ਹੀ ਮਾਤਾ, ਜੋ ਵੀ ਮਿਲਿਆ ਸਭ ਸਿਰ ਮੱਥੇ, ਕਿੱਥੋਂ ਦਾਤਾ ਕਿੱਥੇ ਲਿਆਤਾ।
ਰੋਜ਼ ਜੀ ਤੇਰਾ ਧਿਆਨ ਜਪੇ ਜੋ, ਦਿਲ ਤੋਂ ਤੇਰਾ ਨਾਮ ਜਪੇ ਜੋ, ਜਪੇ ਜੋ ਬਾਣੀ ਹਰ ਪਲ ਤੇਰੀ, ਤੈਨੂੰ ਸੁਬਹ ਤੇ ਸ਼ਾਮ ਜਪੇ ਜੋ।
ਕਿਸੇ ਚੀਜ਼ ਦੀ ਵੀ ਥੋੜ ਨੀ ਉਸ ਨੂੰ, ਸ਼ੁਕਰ ਜੋ ਤੇਰਾ ਗਾਵੇ।
ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ।
ਉਹ ਪੁੱਤਰ ਕੁਝ ਸਮੇਂ ਬਾਅਦ ਮਾਤਾ ਸੁਖੀ ਦਾ ਪੁੱਤਰ ਮਰ ਜਾਂਦਾ ਸੀ। ਆਓ ਗੁਰੂ ਪਿਆਰਿਓ, ਹੁਣ ਜਦੋਂ ਮਰਦਾਨਾ ਜੀ ਦਾ ਜਨਮ ਹੋਇਆ ਤੇ ਸਾਧ ਸੰਗਤ ਜੀ, ਮਾਤਾ ਸੁਖੀ ਜੀ ਪਤਾ ਕੀ ਕਹਿ ਕੇ ਬੁਲਾਉਂਦੇ ਸੀ? ਵੇ ਮਰ ਜਾਣਿਆ ਕਿ ਛੋਟੇ ਛੋਟੇ ਬੱਚਿਆਂ ਦੇ ਨਾਂ ਤੇ ਸਾਡੀਆਂ ਭੈਣਾਂ ਬੱਚਿਆਂ ਦੇ ਨਾਂ ਤੇ ਬਹੁਤ ਸਾਰਾ ਮਾਣ ਸਤਿਕਾਰ ਭੇਜ ਕੇ ਗਈਆਂ ਨੇ। ਬੱਚਿਆਂ ਨੂੰ ਪਰਮਾਤਮਾ ਲੰਮੀਆਂ ਉਮਰਾਂ, ਵਿੱਦਿਆ ਦਾ ਦਾਨ, ਮਾਤਾ ਪਿਤਾ ਦਾ ਆਸ਼ੀਰਵਾਦ ਬਣਾਵੇ, ਪਰਮਾਤਮਾ ਮਿਹਰ ਭਰਿਆ ਸੱਚੇ ਹੱਥ ਰੱਖੇ। ਕਿਉਂਕਿ ਜਿਹੜੇ ਗੁਰੂ ਪਿਆਰੇ ਬੱਚੇ ਨੇ, ਬੱਚੇ ਜਿਹੜੇ ਬੱਚੇ ਹੁੰਦੇ ਆ, ਇਹ ਪਹਿਲਾਂ ਘਰ ਦੇ ਉੱਤੇ ਜਦੋਂ ਪੈਦਾ ਹੁੰਦੇ ਨੇ, ਇਹ ਘਰ ਦਾ ਮਨ ਪਰਚਾਵਾ ਹੁੰਦਾ। ਜਦੋਂ ਵੀ ਸਾਧ ਸੰਗਤ ਜੀ ਮਹਿਲਾਂ ਵਿੱਚ ਰਹਿੰਦੇ ਆ, ਉੱਥੇ ਵੀ ਭਾਂਤ ਸਵਾਂਤ ਦੇ ਖਾਣੇ ਖਾਂਦੇ ਆ, ਸੱਤੀ ਪਦਾਰਥ ਦੇ ਵਧੀਆ ਤੜਕੇ ਫੜਕੇ ਲਾ ਕੇ। ਓਨਾ ਆਨੰਦ ਤਾਂ ਘਰੇ ਵੀ ਨਹੀਂ ਆਉਂਦਾ ਜਿੰਨਾ ਅੱਜ ਇੱਥੇ ਆ ਗਿਆ। ਆਤਮਾ ਖੁਸ਼ ਹੋ ਗਈ। ਆਓ ਗੁਰੂ ਪਿਆਰਿਓ, ਹੁਣ ਆਪਣੇ ਵਜ਼ੀਰ ਨੂੰ ਕਹਿਣ ਲੱਗਾ, ਕਿਉਂਕਿ ਰਾਜੇ ਦੇ ਨਾਲ ਵਜ਼ੀਰ ਵੀ ਹੁੰਦਾ ਹੈ। ਮੱਲ ਸਿੰਘ ਜੀ ਫੌਜੀ ਸਾਹਿਬ, ਉਹਨਾਂ ਵੱਲੋਂ 50 ਰੁਪਏ ਮਾਣ ਸਤਿਕਾਰ ਭੇਜਿਆ ਗਿਆ ਗੁਰੂ ਮਹਾਰਾਜ। ਭੋਗ ਲੱਗਿਆ, ਫਿਰ ਸਾਧ ਸੰਗਤ ਜੀ ਆ ਪੰਗਤ ਲੱਗੀ ਹੋਈ ਆ। ਹਜ਼ਾਰਾਂ ਗੁਰਸਿੱਖ ਸੰਗਤਾਂ ਗੁਰੂ ਨਾਨਕ ਮਹਾਰਾਜ ਜੀ ਦੀ ਚਲਾਈ ਮਰਿਆਦਾ ਸੰਗਤ ਦੇ ਵਿੱਚ ਬੈਠ ਕੇ ਤੁਸੀਂ ਪੰਗਤਾਂ ਦੇ ਵਿੱਚ ਲੰਗਰ ਛਕ ਰਹੇ ਹੋ। ਇਹ ਦੇਣ ਕਿਹਦੀ ਆ? ਇਹ ਜਗਤ ਗੁਰੂ ਨਾਨਕ ਮਹਾਰਾਜ ਜੀ ਦੀ ਚਲਾਈ ਮਰਯਾਦਾ। ਜਿੱਥੇ ਵੀ ਗੁਰੂ ਪਿਆਰਿਓ ਧਾਰਮਿਕ ਅਸਥਾਨ ਬਣਿਆ ਹੋਇਆ, ਗੁਰੂ ਘਰ ਬਣਿਆ ਹੋਇਆ, ਉੱਥੇ ਤੁਹਾਨੂੰ ਜ਼ਰੂਰ ਲੰਗਰ ਛਕਣ ਨੂੰ ਮਿਲੂ। ਗੁਰੂ ਪਿਆਰਿਓ, ਇਹ ਨਾਨਕ ਦਾ ਲੰਗਰ ਰਹਿੰਦੀ ਦੁਨੀਆ ਤੱਕ ਇਸੇ ਤਰ੍ਹਾਂ ਚੱਲਦਾ ਰਹੇਗਾ, ਨਾ ਲੰਗਰ ਦੇ ਵਿੱਚ ਕਿਸੇ ਚੀਜ਼ ਦੀ ਘਾਟ ਆਉਣੀ ਆ। ਇਹ ਗੁਰੂ ਨਾਨਕ ਮਹਾਰਾਜ ਜੀ ਦੇ ਵਚਨ ਨੇ। ਆਓ ਸਾਧ ਸੰਗਤ ਜੀ, ਹੁਣ ਗੁਰੂ ਨਾਨਕ ਮਹਾਰਾਜ ਜੀ, ਕਿਉਂਕਿ ਗੁਰੂ ਨਾਨਕ ਮਹਾਰਾਜ ਜੀ ਦਾ ਇਤਿਹਾਸ ਬੜਾ ਲੰਮਾ ਚੌੜਾ ਹੈ। ਜਦੋਂ ਹਰ ਧਰਮ ਦੇ ਵਿੱਚ ਹੋਰ ਛੋਟੀ ਬੱਚੀ ਮਾਤਾ ਪਿਤਾ ਦੀ ਗੋਦ ਦਾ ਸ਼ਿੰਗਾਰ, ਬਹੁਤ ਸਾਰਾ ਮਾਣ ਸਤਿਕਾਰ ਭੇਜਿਆ ਬੱਚੀ ਨੇ। ਆਓ ਸਾਧ ਸੰਗਤ ਜੀ, ਪਰਮਾਤਮਾ ਮਿਹਰ ਭਰਿਆ ਸਿਰ ਤੇ ਹੱਥ ਰੱਖੇ, ਤੰਦਰੁਸਤੀਆਂ ਬਖਸ਼ੇ। ਹੁਣ ਸਾਧ ਸੰਗਤ ਜੀ, ਹਰ ਧਰਮ ਦੇ ਵਿੱਚ ਰਸਮ ਰਿਵਾਜ ਕੀਤੇ ਜਾਂਦੇ ਨੇ। ਹਿੰਦੂ ਧਰਮ ਹੈ, ਹਿੰਦੂ ਧਰਮ ਦੇ ਵਿੱਚ ਗੁਰੂ ਪਿਆਰਿਓ ਜੰਜੂ ਤਿਲਕ ਦੀ ਰਾਖੀ ਸਾਧ ਸੰਗਤ ਜੀ ਰਸਮ ਕੀਤੀ ਜਾਂਦੀ ਹੈ। ਜਨੇਊ ਪਾਇਆ ਜਾਂਦਾ, ਹਿੰਦੂ ਧਰਮ ਵਿੱਚ ਤਿਲਕ ਲਾਇਆ ਜਾਂਦਾ ਹੈ। ਆਓ ਸਾਧ ਸੰਗਤ ਜੀ, ਇਸਲਾਮ ਧਰਮ ਦੇ ਵਿੱਚ ਸੁੰਨਤ ਕੀਤੀ ਜਾਂਦੀ ਹੈ, ਓਨਾ ਚਿਰ ਮੁਸਲਮਾਨ ਨਹੀਂ ਕਹਾ ਸਕਦਾ। ਆਓ ਗੁਰੂ ਪਿਆਰਿਓ, ਸਿੱਖ ਧਰਮ ਦੇ ਵਿੱਚ ਬਾਜਾਂ ਵਾਲੇ, ਤਾਜਾਂ ਵਾਲੇ, ਸਾਧ ਸੰਗਤ ਜੀ, ਅੰਮ੍ਰਿਤ ਕੇ ਦਾਤੇ ਗੁਰੂ ਮਹਾਰਾਜ ਜੀ ਨੇ ਖੰਡੇ ਬਾਟੇ ਦਾ 1699 ਦੀ ਵਿਸਾਖੀ ਨੂੰ ਗੁਰੂ ਪਿਆਰਿਓ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕੀਤਾ। ਜਦੋਂ ਵੀ ਕਿਤੇ ਅੰਮ੍ਰਿਤ ਛਕਾਇਆ ਜਾਂਦਾ, ਸਾਧ ਸੰਗਤ ਜੀ, ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਜਾਂਦਾ ਹੈ, ਸਿੰਘ ਸਜਦੇ ਨੇ। ਤੁਸੀਂ ਭਾਵੇਂ ਜੰਮਦੇ ਬੱਚੇ ਨੂੰ ਇਹ ਸਿੱਖ ਇਤਿਹਾਸ ਦੇ ਵਿੱਚ ਗੁਰੂ ਪਿਆਰਿਓ ਸਿੱਖ ਧਰਮ ਦੇ ਵਿੱਚ ਅੰਮ੍ਰਿਤ ਦੀ ਗੁੜ੍ਹਤੀ ਦੇ ਦਿਓ। ਆਓ ਗੁਰੂ ਪਿਆਰੇ, ਹੁਣ ਗੁਰੂ ਨਾਨਕ ਮਹਾਰਾਜ ਜੀ 10 ਕੁ ਸਾਲਾਂ ਦੇ ਹੋਏ। ਹੁਣ ਗੁਰੂ ਪਿਆਰਿਓ, ਦਸਾਂ ਨਹੁੰਆਂ ਦੀ ਕਿਰਤ ਦੇ ਵਿੱਚੋਂ ਰਸਤਾਂ ਵਸਤਾਂ ਭੇਜੀਆਂ ਨੇ, ਸੀਧੇ ਭੇਜੇ ਨੇ, ਮਾਇਆ ਭੇਜੀ ਹੈ। ਆਓ ਗੁਰੂ ਪਿਆਰਿਓ, ਫਿਰ ਹਲਵਾਈਆਂ ਨੇ, ਸੇਵਾਦਾਰਾਂ ਨੇ ਸੇਵਾਵਾਂ ਕੀਤੀਆਂ, ਮੇਰੀਆਂ ਭੈਣਾਂ ਨੇ ਪ੍ਰਸਾਦੇ ਦੀ ਸੇਵਾ ਕੀਤੀ। ਦਾਸ ਕੱਲ੍ਹ ਵੀ ਆਇਆ ਸੀ ਗੁਰੂ ਪਿਆਰਿਓ, ਸੇਵਾਵਾਂ ਚੱਲ ਰਹੀਆਂ ਸੀ।
ਤੇ ਸਾਧ ਸੰਗਤ ਜੀ, ਇਹ ਜਗਤ ਗੁਰੂ ਨਾਨਕ ਮਹਾਰਾਜ ਜੀ ਦੀ ਕਿਰਪਾ, ਸੰਗਤ ਅਤੇ ਪੰਗਤ। ਆਓ ਗੁਰੂ
ਦਾਨ ਸਾਡਾ ਵੀਰ ਛੋਟੇ ਨਾਰੀਕੇ ਤੋਂ 500 ਰੁਪਏ, ਗੁਪਤ ਦਾਨ 200 ਰੁਪਏ, ਗੁਪਤ ਦਾਨ 500 ਰੁਪਏ।
ਜੋ ਵੀ ਪਰਮਾਤਮਾ ਦਾਨ ਕਰਵਾਉਂਦਾ ਹੈ, ਗੁਰਸਿੱਖ ਸੰਗਤਾਂ ਸੇਵਾ ਭੇਜਦੀਆਂ ਨੇ ਗੁਰੂ ਪਿਆਰਿਓ, ਫਿਰ ਇਹਦੇ ਵਿੱਚ ਮੈਂ ਸ਼ਬਦ ਨਹੀਂ ਆਉਂਦਾ, ਇਹ ਸਭਨਾਂ ਦਾ ਸਾਂਝਾ ਹੋ ਜਾਂਦਾ ਹੈ। ਦੇਖੋ, ਇਤਿਹਾਸ ਦਾ ਸਤਿਕਾਰ ਕੀਤਾ ਜਾ ਰਿਹਾ ਹੈ ਗੁਰੂ ਪਿਆਰੇ, ਜਿਹੜੇ ਖਜ਼ਾਨਿਆਂ ਚੋਂ ਮਾਇਆ ਜਾਂ ਸਤਿਗੁਰੂ ਜੀ ਖਜ਼ਾਨੇ ਭਰਪੂਰ ਕਰਨ, ਮਿਹਰ ਭਰਿਆ ਸਿਰ ਤੇ ਹੱਥ ਰੱਖਣ। ਸਾਡੇ ਸਰਦਾਰ ਬਲਬੀਰ ਸਿੰਘ ਜੀ ਕਹਿੰਦੇ, ਹੋਰ ਛੋਟੀ ਬੱਚੀ ਮਾਤਾ ਪਿਤਾ ਦੀ ਗੋਦ ਦਾ, ਕਿਉਂਕਿ ਹੋਰ ਵੀ ਕਮੇਟੀ ਦੇ ਖਰਚੇ ਹੁੰਦੇ ਨੇ, ਇਹ ਨਹੀਂ ਵੀ ਕਵੀਸ਼ਰਾਂ ਨੂੰ ਪੈਸੇ ਦੇਣੇ ਨੇ ਪ੍ਰਬੰਧਕਾਂ ਨੇ, ਹੋਰ ਵੀ ਬਹੁਤ ਵੱਡੇ ਖਰਚੇ ਹੁੰਦੇ ਨੇ ਗੁਰੂ ਪਿਆਰਿਓ। ਹੁਣ ਕਈ ਥਾਵੇਂ ਰੋਸਾ ਕਰਨ ਲੱਗ ਜਾਂਦੇ ਨੇ ਬੁਲਾਰੇ, ਅਸੀਂ ਦੂਰੋਂ ਆਏ ਹਾਂ ਜੀ, ਇੰਨੇ ਦਾ ਤਾਂ ਸਾਡਾ ਤੇਲ ਮੱਚ ਗਿਆ, ਸਾਨੂੰ ਹੋਰ ਪੈਸੇ ਦੇਵੋ। ਆਓ ਗੁਰੂ ਪਿਆਰਿਓ, ਤੇ ਫਿਰ ਪ੍ਰਬੰਧਕ ਕਈਆਂ ਨੂੰ ਦੇ ਵੀ ਦਿੰਦੇ ਨੇ, ਫਿਰ ਹੁਣ ਜੇ ਸਾਰਿਆਂ ਨੂੰ ਇੱਕਣ ਦੇਣ ਲੱਗਣ, ਹੋਰ ਵੀ ਬਹੁਤ ਸਾਰੇ ਵੱਡੇ ਖਰਚੇ ਨੇ। ਆਓ ਗੁਰੂ ਪਿਆਰਿਓ, ਫਿਰ ਬਹੁਤ ਥਾਵੇਂ ਫਿਰ ਬੋਲਣ ਲੱਗ ਜਾਂਦੇ ਨੇ ਬੁਲਾਰੇ। ਫਿਰ ਉੱਥੇ ਗੁਰੂ ਪਿਆਰਿਓ, ਜਿਹੜੇ ਪ੍ਰਬੰਧਕ ਨੇ ਉਹ ਕਹਿ ਦਿੰਦੇ ਨੇ, ਭਾਈ ਗਾਹਾਂ ਨੂੰ ਕੋਈ ਵੀ ਢਾਡੀ ਕਵੀਸ਼ਰ ਨਾ ਆਇਓ, ਢਾਡੀ ਕਵੀਸ਼ਰਾਂ ਦਾ ਸਮਾਂ ਬੰਦ। ਉੱਥੇ ਸਾਡੇ ਵਰਗੇ ਵੀ ਰਗੜੇ ਜਾਂਦੇ ਨੇ ਵਿੱਚ। ਆਓ ਸਾਧ ਸੰਗਤ ਜੀ, ਜੋ ਪ੍ਰਬੰਧਕ ਕਮੇਟੀ ਮਾਣ ਸਤਿਕਾਰ ਬੁਲਾਰੇ ਫਤਿਹ ਬਖਸ਼ੇ, ਗੁਰੂ ਮਹਾਰਾਜ ਜੀ ਮਿਹਰ ਭਰਿਆ ਸਿਰ ਤੇ ਹੱਥ ਰੱਖੇ। ਆਓ ਗੁਰੂ ਪਿਆਰਿਓ, ਗੱਲ ਚੱਲ ਰਹੀ ਸੀ, ਕਿਉਂਕਿ ਨਾਲ ਇਤਿਹਾਸ ਦੀਆਂ ਵੀ ਗੱਲਾਂ ਦੱਸਣੀਆਂ ਜ਼ਰੂਰੀ ਨੇ। ਆਹ ਤੱਪੜ ਤੇ ਬੈਠ ਕੇ, ਆਹ ਸੰਗਤ ਬੈਠੀ ਹੈ, ਆਹ ਪ੍ਰਸ਼ਾਦਾ ਲਿਆ, ਸਬਜ਼ੀ ਧਰਾ ਲਈ, ਬੁਰਕੀ ਤੋੜ ਕੇ ਮੂੰਹ ਦੇ ਵਿੱਚ ਪਾਈ ਹੈ, ਇਹੋ ਜਿਹਾ ਤਾਂ ਆਨੰਦ ਹਾਲ ਤੱਕ ਕਦੇ ਆਇਆ ਹੀ।